ਉਹ ਕੁਸਲਾ ਵੀ ਆ ਗਿਆ ਮੁੰਡੇ, ਉਹ ਆ ਗਏ। ਜਿਹੜੀ ਅਸੀਰ ਦੀ ਟੀਮ ਹੈ, ਉਹ ਪਿੰਡ ਵਾਲੀ ਸਾਈਡ ਆ ਗਈ ਹੈ ਤੇ ਜਿਹੜੀ ਕੁਸਲੇ ਦੀ ਟੀਮ ਹੈ, ਕੁਸਲਾ ਏ ਦੀ ਟੀਮ ਹੈ, ਉਹ ਕਹਿੰਦੇ ਮੰਡੀ ਵਾਲੀ ਸਾਈਡ ਆ ਗਈ ਹੈ। ਵੱਡੇ ਬਾਈ, ਟੀਮਾਂ ਸਾਈਡਾਂ ਨੋਟ ਕਰ ਲਾ।
ਲੈ ਵੀ ਕੁਸਲੇ ਦੀ ਟੀਮ ਹੈ ਜਿਹੜੀ ਜ਼ਿਲ੍ਹਾ ਮਾਨਸਾ ਤੋਂ ਚੱਲ ਕੇ ਆਈ ਹੈ, ਉਹ ਮੰਡੀ ਵਾਲੀ ਸਾਈਡ ਆ ਗਈ ਹੈ। ਅਸੀਰ ਪੈ ਜਾਂਦਾ ਹੈ, ਅਸੀਰ ਪਿੰਡ ਪੈ ਜਾਂਦਾ ਜ਼ਿਲ੍ਹੇ ਸਰਸੇ ਦੇ ਵਿੱਚ, ਹਰਿਆਣੇ ਦਾ ਨਗਰ ਪੈ ਜਾਂਦਾ ਹੈ। ਉਹ ਪਿੰਡ ਹੈ, ਉਹ ਪਿੰਡ ਵਾਲੀ ਸਾਈਡ ਟੀਮ ਖੇਡ ਰਹੀ ਹੈ। ਕੁਸਲਾ ਮੰਡੀ ਵਾਲੀ ਸਾਈਡ ਤੇ ਅਸੀਰ ਪਿੰਡ ਵਾਲੀ ਸਾਈਡ ਖੇਡ ਰਹੀ ਹੈ।
ਭੋਲਾ ਕਿੱਥੇ ਆ? ਭੋਲਾ, ਚਾਹ ਪੁੱਛਦੀ ਕਰਦੇ।
ਚੱਲ ਬਾਹਰ ਨੂੰ। ਤੂੰ ਵੀ ਪਾ ਕੱਪੜੇ, ਤੂੰ ਵੀ ਜਾ। ਚਲੋ ਖੇਡੋ, ਲਾਓ ਚੈਨਾਂ। ਬਹਿ ਜਾ ਫਿਰ, ਤੂੰ ਕੱਪੜੇ ਹੀ ਪਾ ਲੈਣਾ ਜਾ ਕੇ, ਤੂੰ ਇੱਥੇ ਕੀ ਕਰਨਾ? ਐਵੇਂ ਵਿੱਚ ਵੱਜਦਾ ਫਿਰੇਗਾ। ਨਹੀਂ, ਸ਼ਰਮ ਮੰਨਿਆ ਕਰੋ ਮਾੜੀ ਜੀ, ਲੱਖ ਦੀ ਲਾਹਨਤ ਹੈ ਤੁਹਾਡੀ ਇੱਥੇ ਆਉਣ ਤੇ।
ਉਧਰ ਜਾਦਾ ਸਪੈਸ਼ਲ ਪੁੱਜਾ ਹੈ, ਜਾਦੇ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਆਓ ਜੀ, ਇਹ ਤੋਂ ਬਾਅਦ 43 ਵਾਲੀਆਂ ਟੀਮਾਂ ਸਾਰੀਆਂ। ਹੁਣ ਮੈਚ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ। ਲੈ ਵੀ ਛੋਟੇ ਵੀਰ, ਕਿਹੜੀ ਕਿਹੜੀ ਟੀਮ ਦਾ ਖੇਡਿਆ ਜਾ ਰਿਹਾ ਹੈ?
ਇੱਕ ਪਾਸੇ ਕੁਸਲਾ ਏ ਦੀ ਟੀਮ ਹੈਗੀ ਜਿਹੜੀ ਜੀ, ਉਹ ਮੰਡੀ ਵਾਲੀ ਸਾਈਡ ਹੈ ਤੇ ਅਸੀਰ ਦੀ ਟੀਮ ਹੈਗੀ ਜਿਹੜੀ ਉਹ ਪਿੰਡ ਵਾਲੀ ਸਾਈਡ ਹੈ।
ਪਹਿਲੀ ਕਬੱਡੀ ਕੁਸਲੇ ਪਿੰਡ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੈ। ਕੁਸਲੇ ਵਾਲੇ ਦੀ ਕਬੱਡੀ ਪੈਂਦੀ ਹੈ, ਤਿੰਨ ਤਿਆਰ ਹੈ। ਤਿੰਨਾਂ ਦੇ ਵਿੱਚੋਂ ਕੌਣ ਜੱਫਾ ਲਾਵੇ? ਇੱਕ ਪਾਸੇ ਕਹਿੰਦੇ ਕਾਲਿਆਂ ਵਾਲੀ ਮੰਡੀ ਦੇ ਇਲਾਕੇ ਦਾ ਜਗਮਾਲ ਵਾਲੀ ਦੇ ਕੋਲ ਕਹਿੰਦੇ ਅਸੀਰ ਪਿੰਡ ਪੈਂਦਾ ਹੈ ਤੇ ਦੂਜੇ ਪਾਸੇ ਗੁਆਂਢੀ ਪਿੰਡ ਆ ਕੁਸਲਾ, ਤੇ ਵੱਡਾ ਮੇਲਾ ਕੁਸਲੇ ਵਿੱਚ ਫਰਵਰੀ ਮਹੀਨੇ ਵਿੱਚ ਖੇਡਿਆ ਜਾਣਾ ਹੈ। ਪਰ ਅਸੀਰ ਪਿੰਡ ਵਾਲਾ ਇਸ ਸਮੇਂ ਲਾ ਤਗੜਾ ਜੱਫਾ, ਪਰ ਪੁਆਇੰਟ ਇਸ ਸਮੇਂ ਰੇਡਰ ਦਾ, ਪੈਰ ਆਊਟ ਹੋਇਆ ਹੈ, ਅੰਕ ਰੇਡਰ ਦਾ।
ਅੰਕ ਧਾਵੀ ਦਾ, ਅੰਕ ਕਹਿੰਦੇ ਧਾਵੀ ਦਾ। ਉਧਰ ਕਹਿੰਦੇ ਕੁਸਲੇ ਪਿੰਡ ਦੇ ਦੋ ਜਾਫੀ ਤਿਆਰ ਬਰ ਤਿਆਰ ਨੇ ਵੀ ਮੁੱਲ ਪੈਣ ਸ਼ਰੀਰਾਂ ਦੇ, ਜਿਹੜੇ ਲਾਉਂਦੇ ਮਿਹਨਤਾਂ ਤੜਕੇ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਉਹ ਭਰਿਆ ਮੇਲਾ ਲੈ ਜਾਣ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਹੀ ਜਾਂਦੇ ਨੇ ਮਨਮਾਨੀ।
ਓਏ ਰਾਜੇ ਖੇਲੇ ਹੱਟ ਪਿੱਛੇ ਓਏ ਲੁੱਡੀਆਂ, ਲੁੱਡੀਆਂ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਏ ਰਾਜੇ ਖੇਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਓ ਕਹਿੰਦੇ ਅਸੀਸ ਵਾਲੇ ਪਵਨ ਨੇ ਚੋਟੀ ਦਾ ਨੰਬਰ ਜੋੜ ਦਿੱਤਾ ਹੈ। ਆਹ ਮੁੰਡਾ ਕਹਿੰਦੇ ਆਹ ਪੰਜਾਬੀ ਦੇ ਕਮੈਂਟਰੀ ਦੇ ਥੰਮ੍ਹ ਅਮਰੀਕ ਭੱਟੀ ਦੇ ਪਿੰਡਾਂ ਤੋਂ ਚੱਲ ਕੇ ਆਇਆ ਹੈ। ਆਹ ਮੁੰਡਾ ਆਕਾਸ਼ਦੀਪ ਬਾਂਸਲ ਦੇ ਪਿੰਡਾਂ ਤੋਂ ਚੱਲ ਕੇ ਆਇਆ ਹੈ। ਆਹ ਮੁੰਡਾ ਰਾਮਾ ਕਬੱਡੀ ਖਿਡਾਰੀ ਦੇ ਪਿੰਡ ਤੋਂ ਚੱਲ ਕੇ ਆਇਆ ਹੈ। ਇਹ ਕੁਸਲੇ ਪਿੰਡ ਦਾ ਪ੍ਰਗਟ ਹੈ, ਜਿਹੜਾ ਰੇਡ ਪਾਉਂਦਾ ਹੈ ਤੇ ਜਿਹੜਾ ਜੱਫਾ ਲਾਉਂਦਾ ਹੈ, ਇਹ ਅਸੀਸ ਪਿੰਡ ਦਾ ਹੈ। ਉਹ ਜ਼ਿਲ੍ਹਾ ਸਰਸੇ ਵਾਲਾ ਜਗਮਾਲ ਵਾਲੇ ਦੀ ਧਰਤੀ ਕੋਲ ਨਗਰ ਪੈ ਜਾਂਦਾ ਅਸੀਸ। ਅਗਲੀ ਕਬੱਡੀ ਪਾਉਣ ਦੇ ਲਈ ਤੇ ਅਗਲੇ ਮੈਚ ਵਾਲੀਆਂ ਟੀਮਾਂ ਜੀ, ਕੋਟ ਬਖਤੋ ਤੇ ਡੇਰਾ ਪੇਰੋਂ ਦੀਆਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਡੇਰਾ ਪੇਰੋਂ ਤੇ ਕੋਟ ਬਖਤੂ ਦਾ ਅਗਲਾ ਮੁਕਾਬਲਾ ਖੇਡਣ ਦੇ ਲਈ ਇਹ ਦੋਨੇ ਟੀਮਾਂ ਤਿਆਰ ਬਰ ਤਿਆਰ ਹੋ ਕੇ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਪਵਨ ਦੀ ਪੈਂਦੀ ਹੋਈ ਰੇਡ, ਇੱਕ ਕੰਨੀ ਤੇ ਕਹਿੰਦੇ ਕੁਸਲੇ ਵਾਲਾ, ਆਓ ਦੇਖੋ ਸਿੱਖ ਸਰੂਪ ਦੇ ਵਿੱਚ ਆ, ਉਹ ਮੁੰਡਾ ਖੜਿਆ ਤਿਆਰ ਬਰ ਤਿਆਰ। ਲੈ ਪੇਚਾ ਜੇ ਸਿੱਖ ਸਰਦਾਰ ਦੇ ਨਾਲ ਹੋ ਜਾਵੇ, ਲੇਕਿਨ ਉਹਦਾ ਵੀਰ ਟਰਾਈ ਕਰਦਾ ਹੈ। ਆਓ ਕਹਿੰਦੇ ਪੈਰ ਬਾਰਡਰੋਂ ਪਾਰ ਹੋ ਗਿਆ ਰੇਡਰ ਦਾ, ਨੰਬਰ ਕੁਸਲੇ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਅਗਲੀ ਕਬੱਡੀ ਕੁਸਲੇ ਵਾਲੇ ਪ੍ਰਗਟ ਦੀ ਪੈਣ ਜਾ ਰਹੀ ਹੈ ਸ਼ਕਤੀਮਾਨ।
ਅਗਲੀ ਕਬੱਡੀ ਕਹਿੰਦੇ ਪ੍ਰਗਟ ਦੀ ਕਬੱਡੀ ਆ। ਉਹ ਸਿੱਖ ਸਰਦਾਰ ਨੇ ਕਬੱਡੀ ਪਾ ਦਿੱਤੀ ਹੈ। ਲਾਸੀ ਵਾਲੇ ਜੱਫਾ ਤਾਂ ਲਾਉਣਾ ਪੈਣਾ, ਨਹੀਂ ਗੱਡੀ ਦੇ ਵਿੱਚ ਜਾਂਦੀ ਵਾਰੀ ਮਿਸ ਪੂਜਾ ਸੁਣਨੀ ਪੈਣੀ ਹੈ। ਵੀ ਬੱਲੇ ਬੱਲੇ ਹੋ ਜਾ ਤੇਰੀ ਹੂਰ ਦੀ, ਮਾਂਗ ਵਿੱਚ ਭਰ ਕਹਿੰਦਾ ਚੁਟਕੀ ਸੰਧੂਰ ਦੀ, ਤੇਰੇ ਰੰਗ ਵਿੱਚ ਇੰਨੀ ਰੰਗੀ ਜਾਵਾਂ ਸੋਹਣਿਆ, ਚੜ੍ਹਾ ਦੇ ਕੋਈ ਐਸਾ ਚੰਨ ਵੇ, ਭੰਨ ਚੂੜੀਆਂ ਪਿਆਰ ਤੇਰਾ ਦੇਖਦੀ, ਹੱਥ 'ਚ ਮਰਾਲੀ ਵੰਗ ਵੇ। ਮੁੰਡੇ ਨੇ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਆ ਤੇ ਗਿਆਨੀ ਡੱਕਿਆ ਗਿਆ ਸੀ, ਘੜੇ ਤੋਂ ਕੋਲਾ ਚੱਕਿਆ ਗਿਆ ਸੀ, ਸਾਡੇ ਨਾਲ ਰੇਡ ਪੈ ਗਈ ਆ।
ਔਰ ਰੇਡ ਪਾਉਣ ਦੇ ਲਈ ਕਹਿੰਦੇ ਆਸ਼ੀਸ਼ ਵਾਲਾ ਪਵਨ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਉਹ ਪ੍ਰਗਟ ਕਹਿੰਦੇ ਰੇਡਾਂ ਪਾਉਂਦਾ ਪਾਉਂਦਾ ਉਹ ਜਾਫ ਲਾਈਨ ਦੇ ਵਿੱਚ ਜਾ ਖੜਿਆ। ਉਹ ਕੁਸਲਾ ਪਿੰਡ ਹੈ ਗੱਭਰੂ ਦਾ, ਉਹ ਵੱਡਾ ਮੇਲਾ ਹੋਣਾ ਕਹਿੰਦੇ 16 ਤੇ 17 ਫਰਵਰੀ ਹੋਣੀ ਹੈ ਕੁਸਲੇ ਦੇ ਕਬੱਡੀ ਕੱਪ ਦੇ। ਉਹ ਜਿੱਥੇ ਕਹਿੰਦੇ ਓਪਨ ਦੇ ਵਿੱਚ ਨੁਕਰੇ ਬਸੇਰੇ ਦਿੱਤੇ ਜਾਣੇ ਐ, ਲੱਖ 75 ਇਨਾਮ ਹੋਵੇਗਾ ਔਰ ਚੋਟੀ ਦਾ ਮੇਲਾ ਕਰਵਾਇਆ ਜਾਵੇਗਾ। ਸਿੱਖੀ ਸਰੂਪ ਦੇ ਵਿੱਚ ਫੱਕਰ ਸਰ ਥੇੜੀ ਤੇ ਸੰਦੋਖੇ ਦਾ ਮੈਚ ਹੋਵੇਗਾ। ਸੰਦੋਖੇ ਵਾਲੇ ਮੁੰਡੇ ਆ ਜਿਹੜੇ ਖੇਡ ਗਰਾਊਂਡ ਦੇ ਵਿੱਚ ਹੈ ਤੇ ਮੁੰਡੇ ਥੇੜੀ ਵਾਲੇ ਆ ਜਾਣਾ। ਪੈਂਦੀ ਰੇਡ ਤੇ ਮੇਰਾ ਵੱਡਾ ਵੀਰ ਗੱਲ ਕਰਦਾ ਹੋਇਆ।
ਉਧਰੋਂ ਸਿੱਖ ਸਰਦਾਰ ਦੀ ਕਬੱਡੀ ਪੈਂਦੀ ਹੈ ਤੇ ਤਿੰਨ ਜਾਫੀ ਆਓ ਕਹਿੰਦੇ ਇੱਕ ਨੇ ਵੱਧ ਕੇ ਟਰਾਈ ਕੀਤੀ ਹੈ। 2 ਨੰਬਰ ਦਾ ਬੰਦਾ ਮਾੜਾ ਤੇ 2 ਨੰਬਰ ਦਾ ਧੰਦਾ ਮਾੜਾ। ਤਿੰਨ ਜਾਫੀਆਂ ਚੋਂ ਵਿਚਾਲੜੇ ਨੇ ਟਰਾਈ ਕੀਤੀ ਹੈ। ਇਹ ਕਿੰਨਾ ਖੜੀ ਹੈ ਕਿ ਬੀਨਾ ਖੜੀ, ਉਹ ਵਿਚਾਲੜੀ ਰਗੜੀ ਪੜੀ। ਉਹ ਮੁੰਡੇ ਨੇ ਵਿਚਾਲੜੇ ਨੇ ਰਗੜ ਕੇ ਧਰ ਦਿੱਤਾ ਗਿਆਨੀ ਨੂੰ। ਉਹ ਫਾੜ ਫਾੜ ਥਾਪੀਆਂ ਵੱਜਦੀਆਂ।
ਆਓ ਭਿੰਦਰ ਨੂੰ ਰਗੜਤਾ ਓਏ, ਭਿੰਦਰ ਨੂੰ ਰਗੜਤਾ ਕੁਸਲੇ ਵਾਲੇ ਕਹਿੰਦੇ ਭਿੰਦਰ ਨੂੰ। ਉਹ ਬਿਨਾਂ ਕਿੱਲੇ ਤੋਂ ਟੰਗਤਾ ਹਰਿਆਣੇ ਵਾਲਿਆਂ ਨੇ ਓਏ। ਓਏ ਚੋਟੀ ਦਾ ਨੰਬਰ ਹਰਿਆਣੇ ਵਾਲਿਆਂ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਅਸੀਸ ਪਿੰਡ ਹੈ, ਜ਼ਿਲ੍ਹਾ ਸਰਸੇ ਦਾ, ਪਵਨ ਨਾਮ ਹੈ। ਉਹ ਦੇਖੋ ਸਾਹਮਣੇ ਰੇਡ ਪੈਂਦੀ ਹੈ ਪ੍ਰਗਟਾ, ਉਹ ਪੱਟਾਂ ਤੇ ਥਾਪੀਆਂ ਮਾਰ ਕੇ ਨਹੀਂ ਸਰਨਾ ਗੱਭਰੂਆ। ਓ ਇਹਦਾ ਕੰਡਾ ਕੱਢਣਾ ਪੈਣਾ, ਨਿਕਲ ਗਏ ਕੰਡੇ। ਦੱਸੀਂ ਵੀ ਗੱਭਰੂਆ ਕਿਹੜੀ ਮੈਚ ਜਿੱਤ ਗਿਆ?
ਚੱਲਦੇ ਮੈਚ ਦੇ ਵਿੱਚੋਂ ਸੀਰ ਜਿੱਤ ਗਈ ਆ।
ਸੀਰ ਦੀ ਟੀਮ ਜੇਤੂ ਹੈ।
ਫੱਕਰ ਥੇੜੀ ਤੇ ਸੰਦੋਹਾ।
ਸੰਦੋਹਾ ਤੇ ਫੱਕਰ ਸਰ ਥੇੜੀ।